ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਅੱਜ ਚੱਲੇ ਹਾਂ ਅਸੀਂ ਵਿਆਹ ਵਾਸਤੇ ਤਿਆਰੀ ਕਰ ਰਹੇ ਹਾਂ। ਵੈਸੇ ਲਿਆ ਤਾਂ ਕੁਝ ਨਹੀਂ ਹੈਗਾ, ਨਾ ਕੋਈ ਝੱਗਾ ਨਾ ਕੋਈ ਚੁੰਨੀ, ਹੈਨਾ, ਕੁਝ ਨਹੀਂ ਲਿਆ ਕਿ ਵਿਆਹ ਤੇ ਅਸੀਂ, ਕਿਉਂਕਿ ਅਸੀਂ ਪਹਿਲਾਂ ਸੰਗਰੂਰ ਵਿਆਹ ਆਇਆ ਸੀ ਮਹੀਨਾ ਪਹਿਲਾਂ, ਸਾਰਾ ਕੁਝ ਲੈ ਲਿਆ ਸੀ ਉੱਥੇ ਅਸੀਂ।
ਵਿਆਹ ਨੂੰ ਤਾਂ ਟਾਈਮ ਆ ਲਏ। ਨਹੀਂ, ਕੋਈ ਨਹੀਂ ਲਿਆ ਤਾਂ।
ਤੇ ਅੱਜ ਲਈ ਮੈਂ ਮਹਿੰਦੀ ਲਵਾਉਣਾ, ਕਿਉਂਕਿ ਮੈਂ ਕਿਸੇ ਦੇ ਵਿਆਹ ਤੇ ਮਹਿੰਦੀ ਲਵਾਈ ਨਹੀਂ ਹੈਗੀ, ਪਰ ਅੱਜ ਮੈਨੂੰ ਮੇਰਾ ਜੀ ਕਰ ਰਿਹਾ ਮੈਂ ਮਹਿੰਦੀ ਲਵਾ ਲਾਂ। ਤੇ ਮੈਂ ਮਹਿੰਦੀ ਲਵਾਉਣ ਚੱਲੀ ਹਾਂ। ਮਹਿੰਦੀ ਲੱਗਦੀ ਹੈ ਕਪੂਰਥਲੇ, ਕਪੂਰਥਲੇ ਬੈਠੇ ਉਹਨਾਂ ਦੁਕਾਨਾਂ ਮੂਹਰੇ। ਚੱਲੇ ਆ ਮਹਿੰਦੀ ਲਵਾਉਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡਰਾਈਵਰ ਤੁਹਾਨੂੰ ਪਤਾ ਫਿਰ ਗੱਡੀ ਚਲਾਉਣ ਨੂੰ ਤਾਂ ਜਾਣਾ ਹੀ ਪੈਣਾ ਡਰਾਈਵਰ ਨੂੰ ਤਾਂ ਨਾਲ।
ਸਾਡੇ ਵਿਆਹ ਆ ਗਿਆ ਜੀ, ਹੁਣ ਅਸੀਂ ਵਿਆਹ ਜਾਵਾਂਗੇ, ਤੁਹਾਨੂੰ ਸਾਰਾ ਬਲੌਗ ਦਿਖਾਵਾਂਗੇ ਵਿਆਹ ਵਾਲਾ ਵੀ।
ਵਿਆਹ ਦੋ ਆ ਗਏ, ਇੱਕ ਥੋੜੀ ਦੋ ਆ, ਬੈਕ ਟੂ ਬੈਕ ਨੇ।
ਬੈਕ ਟੂ ਬੈਕ ਹੀ ਆ, ਇਕੱਠੇ ਹੀ ਆ, ਮਤਲਬ ਕਿ ਗੈਪ ਨਹੀਂ ਹੈਗਾ।
ਇਕੱਠੇ ਹੀ ਆ, ਇੱਕ ਦਿਨ ਇੱਕ ਬਰਾਤ ਹੋ, ਇੱਕ ਦਿਨ ਅਗਲੇ ਦਿਨ ਫਿਰ ਦੂਜੇ ਹੀ ਜਾਗੋ ਸ਼ੁਰੂ ਆ ਬਸ।
ਹਾਂ, ਜਿਹਨਾਂ ਦੇ ਜਾਗੋ ਉਹਨਾਂ ਦੇ ਵੀ ਫੋਨ ਆਉਣ ਲੱਗ ਗਏ ਅਗਲੇ ਵਿਆਹ ਦੇ ਵੀ, ਤੁਸੀਂ ਪਹੁੰਚਣਾ ਹੀ ਪਹੁੰਚਣਾ। ਤੁਹਾਨੂੰ ਹੁਣ ਥੋੜੀ ਵੇਟ ਕਰਾਂਗੇ ਅਸੀਂ, ਫਿਰ ਬੰਦਾ ਇੰਨੇ ਮਾਣ ਨਾਲ ਕਹਿ ਰਿਹਾ, ਫਿਰ ਜਾਣਾ ਪੈਂਦਾ ਹਨਾ।
ਸਹੀ ਗੱਲ ਆ, ਜਾਣਾ ਹੀ ਪੈਂਦਾ।
ਕੱਲਾ ਕਾਰਡ ਦੇ ਕੇ ਨਹੀਂ, ਪਹਿਲਾਂ ਕਾਰਡ ਤੋਂ ਪਹਿਲਾਂ ਫੋਨ ਆਇਆ ਉਹਨਾਂ ਦਾ, ਫਿਰ ਕਾਰਡ ਦੇ ਕੇ ਗਏ, ਫਿਰ ਹੁਣ ਕਾਰਡ ਤੋਂ ਬਾਅਦ ਫਿਰ ਫੋਨ ਆਇਆ ਉਹਨਾਂ ਦਾ ਵੀ ਜਾਗੋ ਤੇ ਆਉਣਾ।
ਉਹਨਾਂ ਨੇ ਕਾਰਡ ਦੇ ਕੇ ਸਪੈਸ਼ਲ ਆ ਗਏ। ਹਾਂ ਹਾਂਜੀ, ਮਹਿੰਦੀ ਲਗਾਉਣ ਲੱਗੇ ਜੀ ਬਲਜਿੰਦਰ।
ਬਹੁਤ ਹੋ ਗਈ ਸੀ ਕਿ
ਦੋ ਹੱਥਾਂ ਦੀ ਦਵਾ ਦਵਾ ਲਾ ਦੇਣਗੇ ਇਹ। ਲਓ ਜੀ, ਲੱਗਿਆ ਸ਼ੁਰੂ ਕਰਨ। ਬਹੁਤ ਟਾਈਮ ਲੱਗ ਗਿਆ ਹਨਾ।
ਪਾਸੇ ਗਿਆ, ਦੇਖੀਆਂ ਤਾਂ ਬੁਰਾ ਹਾਲ ਹੀ ਆ।
ਹਾਂਜੀ, ਮਹਿੰਦੀ ਲੱਗ ਗਈ, ਹੁਣ ਚੱਲੇ ਹਾਂ ਅਸੀਂ ਵਾਪਸ। ਹਾਂਜੀ, ਮਹਿੰਦੀ ਲੱਗ ਗਈ, ਵਧੀਆ ਲੱਗ ਰਹੀ ਹੱਥਾਂ ਦੇ ਡਿਜ਼ਾਈਨ ਵਧੀਆ ਦਿਖਾਈ।
ਮੈਂ ਮਹਿੰਦੀ ਲਵਾਈ ਨਹੀਂ ਕਦੇ, ਬਹੁਤ ਟਾਈਮ ਬਾਅਦ ਮਹਿੰਦੀ ਲਵਾਈ ਹੈ।
ਕੱਲ ਫੇਸ਼ੀਅਲ ਕਰਾਇਆ ਸੀ ਗੱਲਾਂ ਤੇ ਪਤਾ ਨਹੀਂ ਕੀ ਹੋ ਗਿਆ, ਲਾਲ ਲਾਲ ਜਿਹੀਆਂ ਹੋ ਗਈਆਂ ਹਨਾ।
ਸੋਹਣੀ ਲੱਗਦੀ ਹੈ। ਨਹੀਂ, ਬਲੀਚ ਨਾ ਹੋ ਗਈਆਂ ਗੱਲਾਂ ਤਾਂ, ਅਲਰਜੀ ਹੋ ਗਈ, ਫੇਸ਼ੀਅਲ ਨਾਲ ਨਹੀਂ ਕੁਝ ਵੀ ਹੋਇਆ।
ਇਨਫੈਕਸ਼ਨ ਹੋ ਗਈ ਹਨਾ ਇਹ। ਉਹ ਕਰ ਗਈ, ਰਿਐਕਸ਼ਨ ਕਰ ਗਈ।
ਮਹਿੰਦੀ ਬਹੁਤ ਸੋਹਣੀ ਲੱਗ ਗਈ। ਮਹਿੰਦੀ ਵੀ ਲਵਾਈ ਹੈ, ਬਹੁਤ ਟਾਈਮ ਬਾਅਦ ਲਵਾਈ ਹੈ। ਮੈਨੂੰ ਮਹਿੰਦੀ ਦਾ ਚਾਅ ਸੀ, ਪਰ ਮੈਂ ਲਵਾਉਂਦੀ ਨਹੀਂ ਸੀ ਕਿਉਂਕਿ ਨਾ ਕੰਮ ਕੁਮ ਕਰਕੇ, ਪਰ ਅੱਜ ਮੈਂ ਲਵਾ ਲਈ।
ਹੁਣ ਮੈਂ ਲੱਗਿਆ ਚੀਨੀ ਘੋਲਣ ਵਾਸਤੇ, ਇਹ ਪਤਾ ਨਹੀਂ ਕੀ ਕਰਨੀ ਇਹਨੇ, ਕੀ ਕਰਨੀ ਜੀ ਚੀਨੀ ਘੋਲ ਕੇ ਫਿਰ ਕੀ ਹੋ ਜਾਂਦਾ?
ਮਹਿੰਦੀ ਉੱਪਰ ਲਾ ਲੂੰ ਚੀਨੀ ਤੇ ਨਿੰਬੂ ਦਾ ਪਾਣੀ ਲਾਉਣਾ, ਪਰ ਜੰਮੀ ਰਹੂਗੀ, ਲਊਗੀ ਨਹੀਂ ਇਹ, ਜੰਮ ਜੂ ਹੱਥ ਨਾਲ।
ਅੱਛਾ, ਜੰਮ ਜਾਂਦੀ ਹੈਗੀ, ਫਿਰ ਲਹਿੰਦੀ ਨਹੀਂ ਹੈਗੀ, ਟੁੱਟਦੀ ਨਹੀਂ ਇਹ। ਤੇ ਨਿੰਬੂ ਵੀ ਲਾਉਣਾ ਪਊਗਾ।
ਹਾਂ, ਨਿੰਬੂ ਥੱਲੇ ਪਿਆ, ਬਸ ਨਿੰਬੂ ਨਿਚੋੜ ਦੋ,
ਇੱਧਰ ਚਾਹ ਧਰੀ ਹੋਈ ਹੈਗੀ,
ਨਿੰਬੂ ਨਿਚੋੜ ਦੋ ਇਹ ਚ,
ਫਿਰ ਵਿੱਚ ਨਿੰਬੂ ਨੂੰ ਜੋੜਦਾ ਕਿੱਥੇ ਫਿਰ ਨਿੰਬੂ?
ਉਹ ਥੱਲੇ ਪਿਆ।
ਹਾਂਜੀ, ਵਿੱਚ ਨਿੰਬੂ ਨਿਚੋੜਤਾ ਅੱਧਾ। ਨਹੀਂ, ਇਹ ਪੂਰੀ ਘੋਲੀ ਦਾ ਨਹੀਂ ਚੀਨੀ,
ਫਿਰ ਕਾਟਨ ਹੈ ਨਹੀਂ ਕਿ ਕਾਟਨ ਦਾ ਲਾਉਣਾ ਸੀਗਾ।
ਇਹਦੇ ਨਾਲ ਹੀ ਲਾ ਦਿੰਦੇ ਕੱਪੜੇ ਨਾਲ ਹੀ।
ਕੱਪੜੇ ਤਾਂ ਮਹਿੰਦੀ ਲੈ ਜੂਗੀ,
ਉਹ ਨਹੀਂ ਲਹਿੰਦੀ ਹੈਗੀ, ਆਹ ਦੇਖਾ ਇਹਦੇ ਵਰਗਾ ਹੀ ਆ ਇਹ।
ਮਹਿੰਦੀ ਦੇ ਨਾਲ ਟੱਚ ਨਾ ਕਰਿਓ।
ਫਿਰ ਲੱਗੂ ਕਿਵੇਂ?
ਮੈਂ ਤਾਂ ਹੀ ਤਾਂ ਕਹਿੰਦੀ ਸੀ ਕਿ ਲੈ ਜਾਣੀ ਹੈ ਜੇ ਐਂ ਟੱਚ ਨਾ ਕਰਿਓ, ਪੋਲਾ ਪੋਲਾ ਜਿਹਾ ਹੀ ਕਰਿਓ।
ਲੈ ਕਰ, ਨਹੀਂ ਲੱਗਣ ਦਿੰਦੇ, ਨਹੀਂ ਟੱਚ ਹੋਣ ਦਿੰਦੇ ਹੈਗਾ। ਬੋਲਾ ਬੋਲਾ ਹੀ ਲਾ।
ਹੇ, ਟੱਚ ਨਾ ਕਰੋ ਬੜਾ, ਤੁਸੀਂ ਬੜੀ ਜ਼ੋਰ ਦੀ ਮਾਰਦੇ ਹੋ।
ਉਹ ਨਹੀਂ ਮਾਰਦਾ, ਇਹ ਤਾਂ ਲੱਗੀ ਵੀ ਨਹੀਂ, ਇਹ ਤਾਂ ਲੱਗੀ ਨਾ।
ਪੋਟੇ ਨਾ ਕਰੋ, ਪੋਟੇ ਗਿੱਲੇ ਆ ਹਜੇ। ਉਹ ਲੈ ਗਈ ਸਾਰੀ ਮਹਿੰਦੀ।
ਤੂੰ ਕਿੱਥੋਂ ਲੈ ਗਈ? ਤੂੰ ਹੀ ਉਹਦਾ ਮਾੜੀ ਜਿਹੀ ਉਂਗ ਤੇ ਵੱਧ ਹੋਊ, ਉੱਥੋਂ ਲੈ ਗਈ।
ਉਹ ਉਹਦੇ ਵਿੱਚ ਗਈ। ਅਰੇ।
ਹੈ?
ਹੁਣ ਨਾਲ ਹੀ ਬੰਦ ਕਰਤੀ ਸੀਗੀ।
ਜਦੋਂ ਕਿਹਾ ਸੀ ਉਹਦੀ ਬੰਦ ਕਰਤੀ ਸੀ ਮੈਂ ਤਾਂ। ਪਾਣੀ ਪੀਣਾ?
ਨਾ।
ਨਾ ਪਿਆ ਜਾਣਾ ਔਖਾ। ਹਾਂ,
ਕੁਛ ਨਹੀਂ ਪੀਣਾ ਮੈਂ ਹੁਣ। ਇੱਕ ਕੁਰਸੀ ਹੋਰ ਲਿਆ ਦੇ। ਆ ਪੀੜੀ ਲਿਆ ਦੇ ਮੈਨੂੰ, ਚਾਹੇ ਪੀੜੀ ਲਿਆ ਦੇ, ਬੂੜਾ ਜਿਹਾ ਲਿਆ ਦੇ ਉਹ ਬੈਂਚ ਤੇ।
ਲੈ ਜਾ ਕੇ।
ਜਿੱਪ ਲਾ ਲਾ ਜਿੱਪ।
ਹਲੇ ਕੱਪੜੇ ਬਹੁਤ ਕੰਮ ਰਹਿੰਦਾ ਪੈਕ ਕਰਨ ਦਾ। ਮੈਂ ਕੱਪੜਿਆਂ ਦਾ ਬਹੁਤ ਕੰਮ ਰਹਿੰਦਾ, ਥੋੜਾ ਕਿਉਂ ਰਹਿ ਗਿਆ?
ਥੋੜੇ ਨਹੀਂ, ਥੋੜਾ ਹੀ ਰਹਿ ਗਿਆ। ਤੁਹਾਡੇ ਵੀ ਪੈਕ ਹੋ ਗਏ, ਇਹਨਾਂ ਦੇ ਵੀ ਹੋ ਗਏ, ਮੇਰੇ ਵੀ ਹੋ ਗਏ, ਮੰਮੀ ਦੇ ਵੀ ਹੋ ਗਏ।
ਮੇਰੇ ਕਿੱਥੇ ਹੋ ਗਿਆ ਹਲੇ?
ਮੈਂ ਥੋੜਾ ਜਿਹਾ ਸਮਾਨ ਰਹਿ ਗਿਆ।
ਹਾਲੇ ਤਾਂ ਕੱਪੜੇ ਡਰਾਈ ਕਲੀਨ ਕਰ ਦਿੱਤੇ ਨੇ, ਉਹ ਲੈ ਕੇ ਆਉਣੇ ਹੁਣ ਨੇ।
ਥੋੜਾ ਕੋਟ ਹੀ ਇੱਕ
ਇੱਕ ਸੂਟ ਰਹਿੰਦਾ, ਇੱਕ ਬਲੇਜ਼ਰ ਆ ਮੇਰਾ,
ਬਸ ਉਹੀ ਆ।
ਤੇ ਉਹ ਬਲੂ ਬਲੇਜ਼ਰ ਕਿੱਥੇ ਜਿਹੜਾ ਲਿਆ ਸੀਗਾ ਐਤਕੀ ਨਵਾਂ ਮੇਰਾ, ਉਹ ਹੈਗਾ ਕਿਤੇ ਉੱਥੇ?
ਜਦੋਂ ਕਹਿੰਦੇ ਸੀ ਬਾਹਰ ਹੀ ਪਿਆ ਰਹਿਣ ਦੇ, ਅੜਚਨ ਰੱਖੀ, ਤੁਸੀਂ ਸਾਂਭ ਲਏ ਸੀ ਉਹ।
ਚਲੋ ਕੋਈ ਨਹੀਂ, ਕਰਦੇ ਆਂਗੇ, ਦੇਖਦੇ ਆ। ਪਹਿਲਾਂ ਤਾਂ ਇਹ ਦੇਖਦੇ ਆ, ਫਿਰ ਬੂਟ ਤਾਂ ਮੈਂ ਕੱਲ੍ਹ ਹੀ ਪਾਲਿਸ਼ ਕਰ ਲਏ ਸੀਗੇ ਸਾਰੇ। ਆਹ ਸ਼ਰਟ ਰਹਿ ਗਈ ਇੱਕ ਧੋ ਕੇ ਰੱਖੀ, ਇਹ ਪ੍ਰੈਸ ਕਰਨੀ ਰਹਿ ਗਈ। ਜਵਾਕਾਂ ਦੀ ਸ਼ਰਟਾਂ ਸ਼ਰਟਾਂ ਪ੍ਰੈਸ ਕਰਨੀਆਂ ਨੇ, ਦੇ ਦੋ, ਕਰ ਦਾਂਗੇ ਹੁਣ।
ਥੱਲੇ ਦੀ ਪਾਉਣੀ ਆ ਇਹਨਾਂ ਨੇ ਤਾਂ।
ਤਾਂ ਕੀ ਹੁੰਦਾ, ਕਰ ਦਾਂਗੇ। ਪਤਾ ਕੀ ਆ, ਨਹੀਂ ਕਾਲਰ ਕੂਲਰ ਜੇ ਮਰਨ ਲੱਗ ਜਾਂਦੇ ਨੇ ਮੁੜ ਕੇ।
ਉਹ ਤਾਂ ਮੈਂ ਪੈਕ ਕਰਤੀ ਆ।
ਨੇ ਜਿੱਪਾਂ ਲਾਤੀਆਂ, ਉਹ ਮਾਰੀ ਜਾਂਦੀ ਆ।
ਹਾਂ, ਜਿਹੜੀ ਜੁੱਤੀ ਪਟਾ ਕੇ ਲੈ ਕੇ ਆਏ ਸੀ ਉਹ ਕਿੱਥੇ ਰੱਖਤੀ ਮੈਂ?
ਹੈਂ, ਮੈਨੂੰ ਕੀ ਪਤਾ, ਮੈਨੂੰ ਕਿਹੜਾ ਫੜਾਈ ਆ।
ਹੁਣ ਮੈਨੂੰ ਲੱਭੀ।
ਉਹ
ਕੱਲ੍ਹ ਪਾਉਣੀ ਆ ਜਾਗੋ ਤੇ। ਇੱਕ ਮੈਨੂੰ ਕਾਟਨ ਲਿਆ ਤੇ ਮੈਂ ਕਾਟਨ ਰੱਖਣੀ ਆ, ਚੀਚੀ ਦੁਖਦੀ ਆ ਮੇਰੀ।
ਕਾਟਨ ਥੋੜੀ ਰੱਖੀ ਜਾਊਗੀ, ਬੈਂਡੇਡ ਲਾਵਾਂਗੇ ਇੱਥੇ ਆਪਾਂ।
ਚੀਚੀ ਦੁਖਦੀ ਆ, ਕਾਟਨ ਨਾਲ ਠੀਕ ਹੋ ਜਾਂਦੀ ਆ।
ਨਹੀਂ ਹੁੰਦੀ ਠੀਕ ਹੈ। ਮੈਂ ਕਿੱਦਣ ਦਾ ਕਹਿਣਾ ਵੀ ਚੀਰਾ ਦਵਾ ਲਓ, ਚੀਰਾ ਦਵਾ ਕੇ ਇਹ ਹੱਲ ਹੋਣਾ, ਇਹ ਹੱਲ ਨਹੀਂ ਹੋਣਾ ਇਹਦਾ, ਇਹ ਠੀਕ ਹੀ ਨਹੀਂ ਹੋਣੀ ਹੈਗੀ।
ਨਹੀਂ ਹੋ ਜਾਣੀ ਆ। ਮੇਰੇ ਹੱਥ ਠਰ ਰਹੇ ਆ ਦੇਖੀ ਹੁਣ ਪੂਰੇ, ਕਿਉਂਕਿ ਐ ਰੱਖੇ ਹੋਏ ਨਾ, ਐ ਹੁੰਦੇ
ਕਿਉਂ
ਜੇਬ ਚ ਪਾ ਲਓ,
ਆਪਣੇ।
ਨਹੀਂ? ਆਪਣੇ ਹੱਥਾਂ ਜੇਬਾਂ 'ਚ ਹੁੰਦੇ, ਆਪਾਂ ਵੀ ਬੰਦਾ ਪਾਉਂਦੇ ਆ ਹਨਾ।
ਜੇਬ ਚ ਪਾ ਲਓ, ਮੈਂ ਕੋਈ ਨਹੀਂ।
ਬਾਈ ਸੁੱਕ ਗਈ ਮਾੜੀ ਜਿਹੀ, ਲਾ ਦੇਣੀ ਆ ਮੈਂ।
ਚੱਲ ਕੋਈ ਨਹੀਂ, ਹੋ ਜਾਣਗੇ ਠੀਕ ਆ। ਕ੍ਰਿਕਟ ਖੇਡਣ ਲੱਗ ਗਿਆ ਆਪਦਾ ਹੁਣ। ਨਹੀਂ ਲੱਗਦੀ ਹੈਗੀ, ਮੈਂ ਫੀਲਡਰ ਤਕੜਾ, ਮੈਂ ਕੈਚ ਕਰੂੰ ਇੱਥੇ, ਕੈਚ ਕਰ ਲੈਣਾ ਮੈਂ ਮਿੰਟੋ ਮਿੰਟ।
ਚਲੋ ਠੀਕ ਹੈ, ਚੱਲ
ਚਲੋ ਚਲੋ ਛੇਤੀ ਕਰੋ।
ਮੈਂ ਆਊਟ ਹੋਣ ਲਈ ਤਿਆਰ ਹੋ ਜਾ।
ਬਾਲਾ ਬਾਲ ਸਿੱਧੀ ਨਹੀਂ ਪੈਂਦੀ, ਤੂੰ ਆਊਟ ਹੋਣ ਨੂੰ ਤਿਆਰ ਹੋ ਜਾ ਕਹਿੰਦਾ।
ਚੱਲ ਆ ਜਾ, ਚੱਲ।
ਚੱਲ ਚੱਲ ਕਰਾਂ, ਨੇੜੇ ਨੀ ਸਿੱਟਣੀ ਵਾਲੀ ਬਾਲ, ਇੱਥੇ ਨੀ ਸਿੱਟਣੀ।
ਆ ਚਾਹ ਨਹੀਂ ਨਾ ਹੁੰਦੀ ਸਾਡੀ।
ਚੱਲ
ਸਿੱਧੇ ਸੀ।
ਫਿਰ ਉਹਨੇ ਵੀ।
ਹਾਂਜੀ, ਹੁਣ ਚੱਲੇ ਆ ਅਸੀਂ ਦੁਕਾਨ ਤੇ, ਲੌਂਗ ਲੈ ਕੇ ਲੈਣ ਚੱਲੇ ਆ। ਲੌਂਗ ਹੈ ਨਹੀਂ ਸੀ ਘਰੇ, ਕਿਉਂਕਿ ਮੈਂ ਨਾ ਜਦੋਂ ਮਹਿੰਦੀ ਲਾ ਦੂੰਗੀ ਫਿਰ ਮੈਂ ਥੋੜ੍ਹਾ ਜਿਹਾ ਸੇਕ ਦਊਂਗੀ ਲੌਂਗਾਂ ਦਾ। ਕਹਿੰਦੇ ਹੁੰਦੇ ਵੀ ਲਾਲ ਹੋ ਜਾਂਦੀ, ਪਤਾ ਨਹੀਂ ਹੋ ਜਾਂਦੀ, ਪਤਾ ਨਹੀਂ ਨਹੀਂ, ਉਹ ਪਤਾ ਨਹੀਂ, ਸੁਣਿਆ ਮੈਂ।
ਵੀ ਹੋ ਜਾਂਦੀ ਆ।
ਤੁਰ ਕੇ ਚੱਲੇ ਹੁਣ ਅਸੀਂ ਲੈਣ ਸਮਾਨ। ਇੱਧਰ ਦੀ ਆ ਜਾਓ, ਇੱਥੇ ਚੱਲਦੇ ਸਿੱਧੇ ਨਿਕਲ ਜਾਣਾ।
ਨਹੀਂ ਨਹੀਂ, ਉਧਰ ਕੁੱਤੇ ਆ, ਸੂਈ ਹੋਈ ਆ ਕੁੱਤੀ ਇਧਰ
ਆਹ ਕੁੱਤੇ ਫਿਰਦੇ ਨੇ, ਹੋਰ ਉਹ ਦੇਖੋ ਕੁੱਤੀ ਸੂਈ ਹੋਈ ਆ, ਪੈਂਦੀਆਂ ਨੇ। ਸਹੀ ਗੱਲ ਹੈ ਤਾਂ ਬਈ।
ਪੈਂਦੀਆਂ ਨੇ।
ਉਹਦੇ ਫਿਰਦੀ ਮੂਹਰੇ ਹੀ ਆ ਗਈ ਤੇ ਹੈਂ।
ਆ ਸਵੇਰੇ ਬਹੁਤ ਸਮਾਨ ਪਿਆ ਇਹਨਾਂ ਦਾ।
ਇਹ ਗੱਡੀ ਇੱਥੇ ਖੜਾ ਜਾਂਦੇ ਨੇਗੇ।
ਪਤਾ ਨਹੀਂ, ਇਹ ਆਪ ਤਾਂ ਹੈ ਨਹੀਂ ਇੱਥੇ ਨਾ, ਗੱਡੀ ਖੜਾ ਜਾਂਦੇ ਆ।
ਆ ਜਾਂ ਲੋੜ ਹੁੰਦੀ ਉਹ ਤਾਂ ਲੈ ਜਾਂਦੇ ਹੋਣਗੇ।
ਪਹਿਲਾਂ ਤਾਂ ਧੁੰਦ ਸੀਗੀ ਸਵੇਰੇ, ਫਿਰ ਧੁੱਪ ਨਿਕਲ ਆਈ, ਮੌਸਮ ਵਧੀਆ ਹੋ ਗਿਆ।
ਹਾਂ, ਹੁਣ ਵਧੀਆ ਹੋ ਗਿਆ ਮੌਸਮ ਪੂਰਾ।
ਹੁਣ ਧੁੱਪ ਛਿਪ ਰਹੀ ਆ।
ਸਹੀ ਗੱਲ ਆ।
ਵਿਆਹ ਦੇ ਠੰਡ ਬਹੁਤ ਹੋ ਗਈ। ਮੈਨੂੰ ਐਂ ਡਰ ਆ, ਮੈਂ ਤਾਂ ਕੀ ਮੈਂ ਕਿਹਨੂੰ ਐਂ ਡਰ ਆ ਵੀ ਰੱਬ ਦੀ ਕਿਰਪਾ ਨਾਲ ਹੁਣ ਤੱਕ ਬਿਮਾਰ ਨਹੀਂ ਹੋਏ ਸੀ, ਵਿਆਹ 'ਚ ਬਿਮਾਰ ਨਾ।
ਹਾਂਜੀ, ਮੰਮਾ ਦੀ ਮਹਿੰਦੀ ਲੱਗੀ ਕਰਕੇ ਪਾਪਾ ਹੀ ਅੱਜ ਚੌਲ ਬਣਾ ਰਹੇ ਆ।
ਮੇਰੀ ਡਿਊਟੀ ਲੱਗ ਗਈ ਅੱਜ ਰਾਤ ਦੀ ਭੋਜਨ ਦੀ। ਉਹਦੀ ਕੜਛੀ ਮਾਰਦੇ ਮਾੜੀ ਜੀ।
ਹਾਂਜੀ।
ਸਵਾਦ ਬਣਿਆ ਚਾਵਲ ਕਿ ਵਧੀਆ ਨੇ ਹੈਗੇ? ਕੀ ਰਹਿ ਗਿਆ?
ਤੁਹਾਨੂੰ ਚੌਲ ਬਣਾਉਣੇ ਆਉਂਦੇ ਹੀ ਨਹੀਂ।
ਹੈਂ?
ਤੁਹਾਨੂੰ ਚੌਲ ਬਣਾਉਣੇ ਨਹੀਂ ਆਉਂਦੇ।
ਮੈਂ ਕਹਿ ਤਾਂ ਰਿਹਾ ਸੀ ਨੂਣ ਮਿਰਚ ਪਾ ਦੇ। ਸੁਣੀ ਆ ਮੇਰੀ ਗੱਲ ਕੋਈ ਉਦੋਂ?
ਮੈਨੂੰ ਤਾਂ
ਖਾ ਤਾਂ ਸਾਰੇ ਲਏ ਨਾਲੇ ਸਵਾਦ ਹੋਣਗੇ ਤਾਂ ਦਹੀਂ ਨਾਲ ਤਾਂ ਵਧੀਆ ਲੱਗਦੇ। ਹੁਣ ਮੂੰਗਫਲੀਆਂ ਚੱਕ, ਹੁਣ ਚੌਲਾਂ ਨੂੰ ਹੋ ਲੋ ਰੱਖ ਦੇ ਇਹਨਾਂ ਨੂੰ, ਬਾਅਦ ਚ ਖਾਈ।
ਦਹੀਂ ਵੀ ਹੈਗਾ, ਦਹੀਂ ਲਿਆਉਂ।
ਚਲੋ ਕਰੋ ਸ਼ਾਬਾਸ਼।